ਮੈਂ Advocate Kuldeep Chand, Mission Payback to Society, Doctor Nitika ਨੂੰ ਆਪਣੀ ਪੀ ਐਚ ਡੀ ਦੀ ਡਿਗਰੀ ਮੁਕੰਮਲ ਕਰਨ ਤੇ ਵਧਾਈ ਦਿੰਦਾ ਹਾਂ। ਡਾਕਟਰ ਨੀਤਿਕਾ, ਜਿਹੜੀ ਕਿ ਸਾਡੇ ਸਾਥੀ ਕੇਵਲ ਕੁਮਾਰ ਦੀ ਬੇਟੀ ਹੈ। ਕੇਵਲ ਕੁਮਾਰ ਨੇ ਮਿਹਨਤ ਮਜ਼ਦੂਰੀ ਕਰਕੇ ਇਸ ਲੜਕੀ ਨੂੰ ਪੜ੍ਹਾਇਆ। ਇਸ ਲੜਕੀ ਨੇ ਦੇ ਨੇ ਆਪਣੀ ਸਖਤ ਮਿਹਨਤ ਅਤੇ ਮਾਪਿਆਂ ਅਤੇ ਸਹੁਰਿਆਂ ਦੇ ਸਹਿਯੋਗ ਦੇ ਨਾਲ ਵਿਆਹ ਤੋਂ ਬਾਅਦ ਵੀ ਆਪਣੀ ਪੜ੍ਹਾਈ ਜਾਰੀ ਰੱਖੀ ਅਤੇ ਇੱਕ ਬੱਚਾ ਹੋਣ ਤੋਂ ਬਾਅਦ ਵੀ ਉਸਨੇ ਇਹ ਡਿਗਰੀ ਪ੍ਰਾਪਤ ਕੀਤੀ। ਉਸਨੇ ਪਹਿਲਾਂ M S C physics, M S C chemistry ਅਤੇ ਹੁਣ ਫਿਜ਼ਿਕਸ ਦੇ ਵਿੱਚ ਪੀ ਐਚ ਡੀ ਕਰਕੇ ਪਰਿਵਾਰ ਦਾ, ਇਲਾਕੇ ਦਾ ਅਤੇ ਰਿਸ਼ਤੇਦਾਰਾਂ ਦਾ ਨਾਮ ਅਤੇ ਸਮਾਜ ਦਾ ਨਾਮ ਰੋਸ਼ਨ ਕੀਤਾ ਹੈ। ਅਸੀਂ ਉਸ ਨੂੰ ਵਧਾਈ ਦਿੰਦੇ ਹਾਂ। ਜਿਵੇਂ ਕਿ ਅਸੀਂ ਸਾਰੇ ਜਾਣਦੇ ਹਾਂ ਕਿ ਇਹ ਮਹੀਨਾ, ਜਨਵਰੀ ਮਹੀਨਾ, ਇਤਿਹਾਸ ਦੇ ਵਿੱਚ ਵਿੱਦਿਆ ਪੱਖੋਂ ਬਹੁਤ ਮਹੱਤਵਪੂਰਨ ਹੈ। ਇਸ ਦਿਨ, ਕਿਉਂਕਿ ਇਸ ਮਹੀਨੇ ਦੇ ਵਿੱਚ ਹੀ ਸਵਿਤਰੀ ਬਾਈ ਫੂਲੇ, ਜਿਹਨੇ ਲੜਕੀਆਂ ਦੇ ਲਈ ਪਹਿਲਾ ਸਕੂਲ ਖੋਲ੍ਹਿਆ ਅਤੇ ਸਿੱਖਿਆ ਦਾ ਪ੍ਰਬੰਧ ਕੀਤਾ, ਉਸ ਦਾ ਜਨਮ ਦਿਨ ਆਉਂਦਾ। ਇਸੇ ਤਰ੍ਹਾਂ ਇਸ ਮਹੀਨੇ ਹੀ ਬਾਬੂ ਮੰਗੂ ਰਾਮ ਮੁੱਗਵਾਲੀਆ, ਜਿਨ੍ਹਾਂ ਨੇ ਪਿੰਡ ਮੁੱਗਵਾਲ ਦੇ ਵਿੱਚ ਨੇੜੇ ਮਾਲਪੁਰ ਦੇ ਵਿੱਚ ਆ ਕੇ, ਬਾਹਰੋਂ ਆ ਕੇ ਜਿਹੜੇ ਗਰੀਬ ਅਤੇ ਲਤਾੜੇ ਵਰਗਾਂ ਦੇ ਬੱਚੇ ਸੀਗੇ, ਉਹਨਾਂ ਨੂੰ ਪੜ੍ਹਾਉਣ ਦੇ ਲਈ ਪ੍ਰਬੰਧ ਕੀਤਾ ਅਤੇ ਉਹਨਾਂ ਦੇ ਲਈ ਸਕੂਲ ਖੋਲ੍ਹਿਆ। ਅਸੀਂ ਇੱਕ ਵਾਰ ਫਿਰ ਡਾਕਟਰ ਨੀਤਿਕਾ ਨੂੰ ਪੀ ਐਚ ਡੀ ਮੁਕੰਮਲ ਹੋਣ 'ਤੇ ਵਧਾਈ ਦਿੰਦੇ ਹਾਂ ਅਤੇ ਉਸ ਦੇ ਸਮੂਹ ਪਰਿਵਾਰ ਨੂੰ ਵੀ ਇਸ ਗੱਲ ਲਈ ਵਧਾਈ ਦਿੰਦੇ ਹਾਂ ਅਤੇ ਕਿਉਂਕਿ ਜਿਹੜਾ ਸਮਾਜ ਹੈ, ਉਸ ਵਿੱਚ ਜਿਹੜੀਆਂ ਸਮਾਜਿਕ ਕੁਰੀਤੀਆਂ ਫੈਲੀਆਂ ਹੋਈਆਂ ਹਨ, ਉਸ ਨੂੰ ਦੂਰ ਕਰਨ ਦਾ ਇੱਕੋ ਇੱਕ ਤਰੀਕਾ ਹੈ, ਉਹ ਹੈ ਪੜ੍ਹਾਈ। ਇਸ ਲਈ ਅਸੀਂ ਸਮਾਜ ਨੂੰ ਇਹ ਵੀ ਬੇਨਤੀ ਕਰਦੇ ਹਾਂ ਕਿ ਬਿਨਾਂ ਪੱਖਪਾਤ ਤੋਂ ਉਹ ਲੜਕੀਆਂ ਨੂੰ ਵੱਧ ਤੋਂ ਵੱਧ ਪੜ੍ਹਾਈ ਕਰਾਉਣ, ਤਾਂ ਜੋ ਸਮਾਜ ਦੇ ਵਿੱਚ ਜਿਹੜੀਆਂ ਫੈਲੀਆਂ ਹੋਈਆਂ ਕੁਰੀਤੀਆਂ, ਉਹਨਾਂ ਨੂੰ ਦੂਰ ਕੀਤਾ ਜਾ ਸਕੇ। ਧੰਨਵਾਦ। ਜੈ ਭੀਮ, ਜੈ ਭਾਰਤ।
ਮੈਂ ਨੀਤਿਕਾ, ਜਿਹਨੇ ਕਿ ਅੱਜ ਆਪਣੀ P H D ਦਾ ਸੁਪਨਾ ਪੂਰਾ ਕੀਤਾ ਹੈ ਤੇ ਸਾਢੇ ਚਾਰ ਸਾਲ ਲੱਗੇ ਨੇ ਮੈਨੂੰ ਇਹ ਪੂਰਾ ਸੁਪਨਾ ਕਰਨ ਦੇ ਲਈ। ਲੇਕਿਨ ਉਸ ਤੋਂ ਪਹਿਲਾਂ ਮੈਂ ਆਪਣੀ ਮਾਸਟਰਸ ਕੀਤੀ ਹੈ, ਡਬਲ ਮਾਸਟਰਸ ਕੀਤੀ ਹੈ, M S C chemistry as well as M S C in physics। ਤੇ ਅੱਜ ਮੈਂ ਆਪਣਾ ਸੁਪਨਾ P H D physics ਦੇ ਵਿੱਚ ਪੂਰਾ ਕੀਤਾ ਹੈ ਤੇ ਮੈਂ ਆਪਣੇ ਮਾਸਟਰਸ ਥੀਸਿਸ ਲਿਖੇ ਹਨ, P H D thesis ਲਿਖੇ ਹਨ। P H D thesis ਦਾ ਮੇਨ ਟੌਪਿਕ ਇਹ ਹੈ theoretical study of structural, mechanical and thermophysical properties of intermetallic compounds। ਤੇ ਮੇਰਾ ਇਹ ਸੁਪਨਾ ਪੂਰਾ ਕਰਨ ਦੇ ਵਿੱਚ ਮੇਰੇ ਘਰਦਿਆਂ ਦਾ ਬਹੁਤ ਜ਼ਿਆਦਾ ਸਹਿਯੋਗ ਰਿਹਾ ਹੈ, ਮੇਰੇ ਸਹੁਰਾ ਪਰਿਵਾਰ ਦਾ ਬਹੁਤ ਜ਼ਿਆਦਾ ਸਹਿਯੋਗ ਰਿਹਾ ਹੈ। ਮੈਂ ਸਮਾਜ ਨੂੰ ਇਹ ਸੁਨੇਹਾ ਦੇਣਾ ਚਾਹੁੰਦੀ ਹਾਂ ਕਿ ਆਪਣੀ ਲੜਕੀਆਂ ਨੂੰ ਸਭ ਤੋਂ ਵੱਧ ਪੜ੍ਹਾਇਆ ਜਾਵੇ ਤਾਂ ਕਿ ਉਹ ਆਉਣ ਵਾਲੇ ਕਿੰਨੀਆਂ ਜਨਰੇਸ਼ਨਾਂ ਨੂੰ ਸੁਧਾਰ ਕਰ ਸਕਣ। ਜੇ ਸੁਧਾਰ ਕਰਨਗੀਆਂ ਲੜਕੀਆਂ, ਆਪਣਾ ਬਰਾਬਰ ਦਾ ਪੱਖ ਰੱਖਣਗੀਆਂ, ਤਾਂ ਹੀ ਸਾਡਾ ਸਮਾਜ ਅੱਗੇ ਤੋਂ ਅੱਗੇ ਸੁਧਰੇਗਾ। ਨਹੀਂ ਤਾਂ ਅੱਗੇ ਆਉਣ ਵਾਲੀ ਪੀੜ੍ਹੀ ਵਿੱਚ ਵੀ ਬਹੁਤ ਸਾਰੀਆਂ, ਜਿਵੇਂ ਕਿ ਤੁਹਾਨੂੰ ਪਤਾ ਹੈ, ਘਰੇਲੂ ਹਿੰਸਾ ਦੀ ਸ਼ਿਕਾਰ ਹੁੰਦੀਆਂ ਨੇ ਬਹੁਤ ਸਾਰੀਆਂ ਮਹਿਲਾਵਾਂ, ਬਹੁਤ ਸਾਰਾ ਡਿਫਰੈਂਟ ਡਿਫਰੈਂਟ ਤਰ੍ਹਾਂ ਦਾ ਟੌਰਚਰ ਕੀਤਾ ਜਾਂਦਾ ਮਹਿਲਾਵਾਂ ਤੇ। ਜੇ ਸਾਡਾ ਸਮਾਜ ਕੁੜੀਆਂ ਨੂੰ ਸਪੈਸ਼ਲੀ ਅੱਗੇ ਵਧਣ ਦਾ ਹੱਕ ਦਿੰਦਾ, ਤਾਂ ਕੁੜੀਆਂ ਨੂੰ ਵੀ ਆਪਣਾ ਵੱਧ ਚੜ੍ਹ ਕੇ ਹਿੱਸਾ ਦੇਣਾ ਚਾਹੀਦਾ, ਅਗਰ ਉਹਨਾਂ ਦੇ ਪਰ- ਪਰਿਵਾਰ ਵਾਲੇ ਸਹਿਯੋਗ ਦਿੰਦੇ ਹਨ ਤਾਂ।
ਬਾਬਾ ਭੀ- ਭੀਮ ਰਾਓ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਵੀ ਇਹੀ ਸੁਪਨਾ ਸੀਗਾ ਕਿ ਪੜ੍ਹੋ, ਜੁੜੋ ਅਤੇ ਸੰਘਰਸ਼ ਕਰੋ। ਜੈ ਭੀਮ, ਜੈ ਭਾਰਤ।
ਮੈਂ ਦੌਲਤ ਰਾਮ, ਪ੍ਰਧਾਨ, ਅੰਬੇਡਕਰ ਮਿਸ਼ਨ ਐਂਡ ਵੈਲਫੇਅਰ ਸੁਸਾਇਟੀ ਨੰਗਲ। ਅੱਜ ਬੜੀ ਖੁਸ਼ੀ ਹੋਈ ਕਿ ਡਾਕਟਰ ਨੀਤਿਕਾ ਨੇ ਪੀ ਐਚ ਡੀ ਜੋ ਡਿਗਰੀ ਹਾਸਲ ਕੀਤੀ ਹੈ, ਇਸ ਸਮਾਜ ਵਾਸਤੇ ਇੱਕ ਬਹੁਤ ਹੀ ਮਾਣ ਵਾਲੀ ਗੱਲ ਹੈ। ਸ਼੍ਰੀ ਕੇਵਲ ਕੁਮਾਰ ਜੀ, ਇਹ ਸਾਡੇ ਰਵਿਦਾਸ ਧਾਰਮਿਕ ਸਭਾ ਦੇ ਮੈਂਬਰ ਵੀ ਹਨ। ਇਹਨਾਂ ਦੀ ਬੱਚੀ ਨੇ ਇਹ ਡਿਗਰੀ ਹਾਸਲ ਕਰਕੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਸੁਪਨਾ ਸਾਕਾਰ ਕੀਤਾ ਹੈ ਤੇ ਇਸ ਲਈ ਇਸ ਇਸੇ ਡਿਗਰੀ ਕਰਨ ਦੇ ਨਾਲ ਸਾਡੇ ਸਮਾਜ ਦੇ ਬੱਚਿਆਂ ਨੂੰ ਇਸ ਤੋਂ ਹੋਰ ਵੀ ਪ੍ਰੇਰਣਾ ਮਿਲਦੀ ਹੈ ਕਿ ਇਸ ਤਰ੍ਹਾਂ ਮਿਹਨਤ ਕਰਕੇ ਛੋਟੇ ਤੋਂ ਲੈਵਲ ਤੋਂ ਉੱਠ ਕੇ ਕੇਵਲ ਕੁਮਾਰ ਜੀ ਨੇ ਆਪਣੇ ਬੱਚਿਆਂ ਨੂੰ ਅੱਛੀ ਸਿੱਖਿਆ ਪ੍ਰਦਾਨ ਕੀਤੀ ਤੇ ਉਹਦਾ ਸਿੱਟਾ ਹੈ ਕਿ ਅੱਜ ਇਹਨੇ ਆਪਣੀ ਪੀ ਐਚ ਡੀ ਦੀ ਡਿਗਰੀ, ਕਿਉਂਕਿ ਇਹ ਫਿਜ਼ਿਕਸ ਵਿੱਚ ਪੀ ਐਚ ਡੀ ਦੀ ਡਿਗਰੀ ਕਰਨਾ ਇੱਕ ਇਹ ਬਹੁਤ ਔਖਾ ਕੰਮ ਹੁੰਦਾ ਹੈ, ਇਹ ਬੱਚੇ ਨੇ ਇਹ ਕਰ ਦਿਖਾਇਆ ਹੈ। ਇਸ ਕਰਕੇ ਸਾਨੂੰ ਇਹ ਬੱਚ- ਇਹ ਪਰਿਵਾਰ ਨੂੰ ਇਸ ਪਰਿਵਾਰ ਨੂੰ ਬਹੁਤ ਬਹੁਤ ਵਧਾਈ।